ਇਨ੍ਹਾਂ ਚਾਰ ਰਾਸ਼ੀਆਂ ਦੀ ਬਣੀ ਮੌਜ, ਸੂਰਜ ਦੇ ਘਰ ਬਦਲਣ ਨਾਲ ਹੋਇਆ ਬਦਲਾਅ, ਤੁਸੀਂ ਵੀ ਦੇਖੋ ਆਪਣਾ ਭਾਗ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਰਾਸ਼ੀ ਫਲ ਨਾਲ ਸੰਬੰਧਿਤ ਵੀਡੀਓ ਅੱਜ ਤੁਹਾਡੇ ਨਾਲ ਪੇਸ਼ ਕਰਨ ਲੱਗੇ ਹਾਂ। ਵੀਡੀਓ ਅੰਤ ਤੱਕ ਜਰੂਰ ਦੇਖਿਓ। ਸੂਰਜ ਕੁੰਭ ਤੋਂ ਬਾਹਰ ਨਿਕਲ ਕੇ ਚੌਦਾਂ ਮਾਰਚ ਨੂੰ ਮੀਨ ਰਾਸ਼ੀ ਵਿੱਚ ਦਾਖਲ ਹੋ ਗਿਆ। ਮੀਨ ਰਾਸ਼ੀ ਵਿੱਚ ਸੂਰਜ ਦੇ ਆਉਣ ਨਾਲ ਚਤੁਰਗ੍ਰਹਿ ਯੋਗ ਦਾ ਦੁਰਲੱਭ ਸੰਜੋਗ ਬਣ ਰਿਹਾ। ਅਸਲ ਵਿੱਚ ਮੀਨ ਰਾਸ਼ੀ ਵਿੱਚ ਬੁੱਧ, ਸ਼ੁੱਕਰ ਅਤੇ ਰਾਹੂ ਗ੍ਰਹਿ ਪਹਿਲਾਂ ਤੋਂ ਹੀ ਮੌਜੂਦ ਨੇ ਅਤੇ ਸੂਰਜ ਦੇ ਆਉਣ ਨਾਲ ਮੀਨ ਰਾਸ਼ੀ ਵਿੱਚ ਚਾਰ ਗ੍ਰਹਿਆਂ ਦਾ ਸੰਜੋਗ ਬਣ ਰਿਹਾ ਹੈ। ਵੈਦਿਕ ਜੋਤਿਸ਼ ਦੇ ਅਨੁਸਾਰ ਸੂਰਜ ਲਗਭਗ ਤੀਹ ਦਿਨ ਯਾਨੀ ਇੱਕ ਮਹੀਨੇ ਤੱਕ ਇੱਕ ਰਾਸ਼ੀ ਵਿੱਚ ਰਹਿੰਦਾ ਹੈ, ਜਿਸ ਤੋਂ ਬਾਅਦ ਇਹ ਰਾਸ਼ੀ ਬਦਲਦਾ ਹੈ। ਜਦੋਂ ਸੂਰਜ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਜਾਂਦਾ ਹੈ ਤਾਂ ਇਹ ਸਾਰੀਆਂ ਬਾਰਾਂ ਰਾਸ਼ੀਆਂ ਨੂੰ ਪ੍ਰਭਾਵਿਤ ਕਰਦਾ ਹੈ। ਸੂਰਜ ਦੇ ਇਸ ਗੋਚਰ ਦੇ ਕਾਰਨ ਚਾਰ ਰਾਸ਼ੀਆਂ ਦੇ ਲੋਕਾਂ ਨੂੰ ਨੌਕਰੀ ਅਤੇ ਕਾਰੋਬਾਰ ਵਿੱਚ ਬਹੁਤ ਲਾਭ ਹੋਵੇਗਾ ਅਤੇ ਸਮਾਜ ਵਿੱਚ ਉਹਨਾਂ ਦੀ ਇੱਜ਼ਤ ਵੀ ਵਧੇਗੀ। ਆਓ ਜਾਣਦੇ ਹਾਂ ਕਿ ਸੂਰਜ ਦੇ ਸੰਕਰਮਣ ਨਾਲ ਕਿਹੜੀਆਂ ਰਾਸ਼ੀਆਂ ਨੂੰ ਲਾਭ ਹੋਵੇਗਾ। ਸਭ ਤੋਂ ਪਹਿਲਾਂ taurus ਤੇ ਸੂਰਜ ਸੰਚਾਰ ਦਾ ਪ੍ਰਭਾਵ। ਸੂਰਜ ਤੁਹਾਡੀ ਰਾਸ਼ੀ ਤੋਂ ਗਿਆਰ੍ਹਵੇਂ ਘਰ ਵਿੱਚ ਆ ਗਿਆ। ਇਸ ਸਮੇਂ ਦੌਰਾਨ ਤੁਸੀਂ ਹਰ ਤਰ੍ਹਾਂ ਦੇ ਐਸ਼ੋ ਆਰਾਮ ਦਾ ਆਨੰਦ ਮਾਣੋਗੇ ਅਤੇ ਤੁਹਾਡੀ ਖੁਸ਼ੀ ਵਿੱਚ ਵੀ ਵਾਧਾ ਹੋਵੇਗਾ। ਕਰਮਚਾਰੀਆਂ ਅਤੇ ਅਧਿਕਾਰੀਆਂ ਦੇ ਸੰਬੰਧ ਮਜ਼ਬੂਤ ਰਹਿਣਗੇ ਅਤੇ ਕਰੀਅਰ ਵਿੱਚ ਚੰਗੀ ਤਰੱਕੀ ਅਤੇ ਤਰੱਕੀ ਹੋਵੇਗੀ। ਕਾਰੋਬਾਰੀਆਂ ਦੁਆਰਾ ਬਣਾਈਆਂ ਗਈਆਂ ਯੋਜਨਾਵਾਂ ਸਫਲ ਹੋਣਗੀਆਂ, ਜਿਸ ਦੇ ਕਾਰਨ ਉਹ ਵਧੇਰੇ ਮੁਨਾਫਾ ਕਮਾ ਸਕਦੇ ਨੇ। ਤੁਸੀਂ ਵੱਧ ਤੋਂ ਵੱਧ ਪੈਸੇ ਦੀ ਬਚਤ ਕਰਨ ਦੇ ਯੋਗ ਹੋਵੋਗੇ। ਪਰਿਵਾਰਕ ਜੀਵਨ ਵਿੱਚ ਖੁਸ਼ਹਾਲੀ ਰਹੇਗੀ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਆਨੰਦਪੂਰਨ ਸੰਬੰਧ ਬਣੇ ਰਹਿਣਗੇ। ਕਰਕ ਤੇ ਸੂਰਜ ਦੀ ਆਵਾਜਾਈ ਦਾ ਪ੍ਰਭਾਵ। ਸੂਰਜ ਤੁਹਾਡੀ ਰਾਸ਼ੀ ਤੋਂ ਨੌਵੇਂ ਘਰ ਵਿੱਚ ਦਾਖਲ ਹੋਇਆ ਹੈ। ਇਸ ਸਮੇਂ ਦੌਰਾਨ ਸਿਹਤ ਚੰਗੀ ਰਹੇਗੀ ਅਤੇ ਚੰਗੀ ਸਿਹਤ ਦੇ ਕਾਰਨ ਮਹੱਤਵਪੂਰਨ ਕੰਮਾਂ ਤੇ ਧਿਆਨ ਰਹੇਗਾ। ਨੌਕਰੀ ਪੇਸ਼ਾ ਲੋਕਾਂ ਨੂੰ ਇਸ ਸਮੇਂ ਦੌਰਾਨ ਚੰਗੀਆਂ ਪੇਸ਼ਕਸ਼ਾਂ ਮਿਲ ਸਕਦੀਆਂ ਨੇ, ਜਿਸ ਨਾਲ ਕਰੀਅਰ ਮਜ਼ਬੂਤ ਹੋਵੇਗਾ ਤੇ ਆਮਦਨ ਵੀ ਵਧੇਗੀ। ਪੈਸੇ ਦੇ ਲਿਹਾਜ਼ ਨਾਲ ਇਹ ਪਰਿਵਰਤਨ ਤੁਹਾਡੇ ਲਈ ਫਾਇਦੇਮੰਦ ਸਾਬਤ ਹੋਵੇਗਾ। ਤੁਸੀਂ ਪੈਸੇ ਦੀ ਚੰਗੀ ਬਚਤ ਕਰ ਸਕੋਗੇ ਅਤੇ ਜ਼ਮੀਨ ਵੀ ਖਰੀਦ ਸਕਦੇ ਹੋ। ਸੂਰਜ ਦੇ ਸੰਕਰਮਣ ਕਾਰਨ ਇਸ ਰਾਸ਼ੀ ਦੇ ਵਿਦਿਆਰਥੀਆਂ ਦੀ ਇਕਾਗਰਤਾ ਵੀ ਵਧੇਗੀ। scorpio ਤੇ ਸੂਰਜ ਦੀ ਆਵਾਜਾਈ ਦਾ ਪ੍ਰਭਾਵ। ਸੂਰਜ ਤੁਹਾਡੀ ਰਾਸ਼ੀ ਤੋਂ ਪੰਜਵੇਂ ਘਰ ਵਿੱਚ ਆ ਗਿਆ। ਇਸ ਸਮੇਂ ਦੌਰਾਨ ਤੁਸੀਂ ਕੰਮ ਤੇ ਜ਼ਿਆਦਾ ਧਿਆਨ ਦੇ ਸਕੋਗੇ ਅਤੇ ਤੁਹਾਡੀ ਬੁੱਧੀ ਵੀ ਵਧੇਗੀ। ਜੇਕਰ ਤੁਹਾਡੇ ਜੀਵਨ ਸਾਥੀ ਨਾਲ ਝਗੜਾ ਚੱਲ ਰਿਹਾ ਹੈ ਤਾਂ ਇਹ ਖਤਮ ਹੋ ਜਾਏਗਾ ਅਤੇ ਤੁਹਾਡਾ ਰਿਸ਼ਤਾ ਮਜ਼ਬੂਤ ਹੋਵੇਗਾ। ਤੁਸੀਂ ਇੱਕ ਦੂਜੇ ਦਾ ਸਮਰਥਨ ਵੀ ਕਰੋਗੇ। ਨੌਕਰੀ ਅਤੇ ਕਾਰੋਬਾਰ ਕਰਨ ਵਾਲਿਆਂ ਦੀ ਕੁਸ਼ਲਤਾ ਵਿੱਚ ਵਾਧਾ ਹੋਵੇਗਾ ਅਤੇ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਪਰਿਵਰਤਨ ਦੇ ਸਮੇਂ ਦੌਰਾਨ ਦੋਸਤ ਅਤੇ ਸਨੇਹੀ ਹਰ ਸਮੇਂ ਤੁਹਾਡੇ ਨਾਲ ਰਹਿਣਗੇ ਅਤੇ ਤੁਹਾਡੀ ਮਦਦ ਕਰਨ ਲਈ ਤੁਹਾਡੇ ਪੂਰੇ ਸਹਿਯੋਗ ਵਿੱਚ ਹੋਣਗੇ।
ਧਨੂ ਰਾਸ਼ੀ ਤੇ ਸੂਰਜ ਸੰਚਾਰ ਦਾ ਪ੍ਰਭਾਵ। ਸੂਰਜ ਤੁਹਾਡੀ ਰਾਸ਼ੀ ਦੇ ਚੌਥੇ ਘਰ ਵਿੱਚ ਸੰਕਰਮਣ ਕਰ ਰਿਹਾ ਹੈ। ਇਸ ਸਮੇਂ ਦੌਰਾਨ ਤੁਹਾਨੂੰ ਆਪਣੇ ਪਰਿਵਾਰਕ ਮੈਂਬਰਾਂ ਦਾ ਪੂਰਾ ਸਹਿਯੋਗ ਮਿਲੇਗਾ ਅਤੇ ਤੁਹਾਡਾ ਪਰਿਵਾਰਕ ਦਾਇਰਾ ਵੀ ਵਧੇਗਾ। ਇਸ ਦੌਰਾਨ ਘਰ ਵਿੱਚ ਕਈ ਸ਼ੁਭ ਕੰਮ ਪੂਰੇ ਹੋਣਗੇ ਅਤੇ ਖੁਸ਼ੀਆਂ ਵਿੱਚ ਵਾਧਾ ਹੋਵੇਗਾ। ਤੁਹਾਨੂੰ ਕਿਸਮਤ ਦਾ ਪੂਰਾ ਸਹਿਯੋਗ ਮਿਲੇਗਾ, ਜਿਸ ਕਾਰਨ ਤੁਹਾਡੇ ਅਧੂਰੇ ਕੰਮ ਪੂਰੇ ਹੋਣਗੇ ਅਤੇ ਘਰ ਅਤੇ ਵਾਹਨ ਖਰੀਦਣ ਦੀ ਤੁਹਾਡੀ ਇੱਛਾ ਵੀ ਪੂਰੀ ਹੋਵੇਗੀ। ਤੁਹਾਡੇ ਜੀਵਨ ਸਾਥੀ ਦੇ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਹੋਵੇਗਾ ਅਤੇ ਤੁਹਾਨੂੰ ਆਪਣੇ ਸਹੁਰੇ ਤੋਂ ਪੂਰਾ ਸਹਿਯੋਗ ਮਿਲੇਗਾ। ਪਰਿਵਰਤਨ ਦੀ ਮਿਆਦ ਦੇ ਦੌਰਾਨ ਤੁਹਾਡੇ ਅੰਦਰ ਸਕਾਰਾਤਮਕ ਊਰਜਾ ਵਧੇਗੀ ਅਤੇ ਤੁਹਾਡੇ ਆਲੇ ਦੁਆਲੇ ਦਾ ਵਾਤਾਵਰਣ ਚੰਗਾ ਰਹੇਗਾ। ਤਾਂ ਇਹ ਅੱਜ ਦਾ ਰਾਸ਼ੀਫਲ ਤੇ ਅੱਜ ਦਾ ਸੂਰਜ ਦਾ ਜਿਹੜਾ ਗੋਚਰ ਹੈ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਇਹ ਵੱਖ-ਵੱਖ ਮਾਹਿਰਾਂ ਜੋਤਿਸ਼ਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਵੀਡੀਓ ਚੰਗੀ ਲੱਗੇ ਤਾਂ ਹੀ ਲਾਈਕ ਤੇ ਸ਼ੇਅਰ ਕੀਤਾ ਜਾਵੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।